ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਸੀਂ ਦੇਖ ਰਹੇ ਹੋ punjabi daak 5 ਤੇ ਮੈਂ ਅਜੇ ਬੇਲਾ। Diljit Dosanjh ਜੋ ਕਿ ਪੰਜਾਬ ਦੇ ਮੈਗਾ ਸੁਪਰਸਟਾਰ ਤੇ ਇੰਡੀਆ ਦੇ ਵੀ ਤੁਸੀਂ ਕਹਿ ਸਕਦੇ ਹੋ, ਅੱਜ ਕੱਲ੍ਹ ਯੂਕੇ ਦੇ ਵਿੱਚ ਆਪਣਾ ਸਿੰਗਿੰਗ ਟੂਰ ਲੈ ਕੇ ਜਾਏ ਹੋਏ ਨੇ। ਬੀਤੇ ਦਿਨੀ ਲੰਡਨ ਦੇ ਵਿੱਚ ਜਦੋਂ Diljit Dosanjh ਕਨਸਰਟ ਦੇ ਵਿੱਚ ਸੀਗੇ ਤਾਂ ਉੱਥੇ Pakistan ਦੀ ਮਸ਼ਹੂਰ ਐਕਟਰੈਸ Hania Aamir ਵੀ ਉਹਨਾਂ ਦਾ ਕਨਸਰਟ ਦੇਖਣ ਦੇ ਵਾਸਤੇ ਆਈ ਸੀ। ਜਦੋਂ Diljit Dosanjh Hania Aamir ਨੂੰ ਆਪਣੇ ਚੱਲਦੇ ਹੋਏ ਕਨਸਰਟ ਦੇ ਵਿੱਚ ਵੇਖਦੇ ਨੇ ਤਾਂ ਕਨਸਰਟ ਨੂੰ ਰੋਕ ਦਿੰਦੇ ਨੇ, ਉਹਨਾਂ ਨੂੰ ਸਟੇਜ ਦੇ ਉੱਤੇ ਬੁਲਾਉਂਦੇ ਨੇ ਤੇ ਕਹਿੰਦੇ ਨੇ ਵੀ ਜਦੋਂ ਐਡੀ ਵੱਡੀ ਸੁਪਰਸਟਾਰ ਆਈ ਹੋਵੇ ਤੇ ਅਸੀਂ ਉਹਨੂੰ ਨੀਚੇ ਥੋੜ੍ਹੀ ਰੱਖਾਂਗੇ। ਉਹਨਾਂ ਨੂੰ ਉੱਪਰ ਬੁਲਾਇਆ ਤੇ Diljit Dosanjh ਨੇ ਖਾਸ ਉਹਨਾਂ ਦੇ ਵਾਸਤੇ ਲਵਰ Song ਵੀ ਗਾਇਆ। Hania Aamir ਨੂੰ Diljit Dosanjh ਦੀ ਇਸ ਟਿੱਪਣੀ ਦੇ ਉੱਤੇ ਕੀ ਕਿਹਾ, ਆਓ ਸੁਣਦੇ ਹਾਂ।
ਸੁਪਰਸਟਾਰ ਆਈ ਹੋਵੇ ਤੇ ਖੜੇ ਥੱਲੇ ਨੱਚੀ ਜਾਵੇ, ਇਦਾਂ ਹੋ ਸਕਦਾ? ਨਾ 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 ਨਾ। ਤੇਰੇ ਕੋਲੇ ਹੋਵਾਂ ਜਦੋਂ ਚੁੱਪ ਵੀ ਚੁੱਪ ਨਾ ਰਹਿੰਦੀ ਐ, ਤਾਰੇ ਟੁੱਟਦੇ ਨੇ ਜਦੋਂ ਉਹ ਤੁਰਦੀ ਆ ਕਿੱਥੇ ਕੁੜੀ, ਬਾਹਾਂ 'ਚ ਨਾ ਹੋਵੇ ਤੂੰ ਤਾਂ ਤੂੰ ਨੀ ਜਿਵੇਂ ਕੋਈ ਨਸ਼ਾ ਪੀਣਾ ਆ ਮੈਂ ਥੋੜਾ ਜਿਹਾ ਟ੍ਰਿਪੀ ਆ, ਪਰ ਤੂੰ ਏ ਤਾਂ it's alright। ਤੇਰਾ ਨੀ ਮੈਂ, ਤੇਰਾ ਨੀ ਮੈਂ ਕਵਰ, ਅੱਖਾਂ ਦਾ ਤੱਕਿਆ ਹੋਣਾ ਨੀ ਮੈਂ, ਹੋਣਾ ਨੀ ਮੈਂ ਰਿਕਵਰ, ਤੈਨੂੰ ਜੋ ਤੱਕਿਆ ਰੇ, ਤੇਰਾ ਨੀ ਮੈਂ, ਤੇਰਾ ਨੀ ਮੈਂ।
Thank you very much. Hi, London. शुक्रिया बहुत बहुत आपका। Thank you very much for having all of us, for entertaining us. Thank you so much. Thank you.
ਤੁਹਾਡੇ ਫੈਨ ਆ, ਤੁਹਾਡੇ ਕੰਮ ਦੇ ਫੈਨ ਆ, ਤੁਸੀਂ ਬਹੁਤ ਸੋਹਣਾ ਕੰਮ ਕਰਦੇ ਹੋ। Thank you so much, thanks for coming. ਤੁਸੀਂ ਆਏ, ਬਹੁਤ ਬਹੁਤ ਸ਼ੁਕਰੀਆ। Thank you, appreciate yo.
ਦੱਸ ਦਈਏ ਕਿ Hania Aamir Pakistan ਦੀ ਮਸ਼ਹੂਰ ਐਕਟਰੈਸ ਨੇ ਜੋ ਕਿ ਆਪਣੇ ਸੀਰੀਅਲਸ, ਆਪਣੀਆਂ ਫਿਲਮਾਂ ਨੂੰ ਲੈ ਕੇ ਬੇਹੱਦ ਹੀ ਚਰਚਾ ਦੇ ਵਿੱਚ ਰਹਿੰਦੇ ਨੇ। Diljit Dosanjh ਨੇ ਉਹਨਾਂ ਨੂੰ ਕਨਸਰਟ ਦੇ ਉੱਤੇ ਬੁਲਾਇਆ ਤੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਕਈ ਉਹਨਾਂ ਨੂੰ ਸੁਪਰਸਟਾਰ ਕਹਿ ਕੇ ਬੋਲਿਆ। ਤੁਸੀਂ Diljit Dosanjh ਨੂੰ ਕਿੰਨਾ ਪਿਆਰ ਕਰਦੇ ਹੋ ਤੇ Diljit Dosanjh ਦੇ ਕਿਹੜੇ ਗਾਣੇ ਤੁਹਾਨੂੰ ਇੱਥੇ ਵਧੀਆ ਲੱਗਦੇ ਨੇ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। Diljit Dosanjh ਦੇ ਦਿੱਲੀ ਟੂਰ ਜਾਂ ਇੰਡੀਆ ਟੂਰ ਨੂੰ ਲੈ ਕੇ ਤੁਸੀਂ ਕਿੰਨਾ ਕੁ ਐਕਸਾਈਟਡ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਦੇਖਣ ਦੇ ਲਈ ਦੇਖਦੇ ਰਹੋ punjabi daak 5। ਧੰਨਵਾਦ, ਸਤਿ ਸ਼੍ਰੀ ਅਕਾਲ।